ਹਾਂਜੀ ਸਟੂਡੈਂਟ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਮੈਂ ਤੁਹਾਡੀ ਆਪਣੀ Kiranveer Kaur Brar. ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਜਿਹੜਾ ਆਪਣਾ ਖਿਲਜੀ ਵੰਸ਼ ਆ, ਉਹਨੂੰ ਕੰਪਲੀਟ ਕਰ ਲਿਆ ਸੀ, ਜਿਹਦੇ ਵਿੱਚ ਆਪਾਂ ਅਲਾਉਦੀਨ ਖਿਲਜੀ ਵਰਗੇ ਜਿਹੜੇ ਮਹਾਨ ਸ਼ਾਸਕ ਹੋਏ ਆ, ਉਹਨਾਂ ਨੂੰ ਪੜ੍ਹਿਆ ਸੀਗਾ, ਜਿਨ੍ਹਾਂ ਨੇ Delhi Sultanate ਨੂੰ ਬਹੁਤ ਮਜ਼ਬੂਤ ਬਣਾਇਆ ਸੀਗਾ, ਨਵੀਆਂ ਨਵੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਅਪਣਾਇਆ ਸੀਗਾ। ਤਾਂ ਖਿਲਜੀ ਵੰਸ਼ ਕੱਲ੍ਹ ਕੰਪਲੀਟ ਹੋ ਗਿਆ ਸੀ ਰਾਜੇ, ਜਿਹਦਾ ਅੰਤ ਜਿਹੜਾ ਹੈਗਾ ਉਹ Gyasuddin Tuglak ਨੇ ਕੀਤਾ ਸੀ ਤੇ ਤੁਗਲਕ ਵੰਸ਼ ਦੀ ਨੀਂਹ ਰੱਖੀ ਸੀਗੀ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਤੁਗਲਕ ਵੰਸ਼ ਬਾਰੇ ਵੇਖਾਂਗੇ ਕਿ ਤੁਗਲਕ ਵੰਸ਼ ਨੇ Delhi Sultanate ਦੇ ਵਿੱਚ ਕੀ ਕੀ ਬਦਲਾਅ ਲਿਆਂਦੇ। ਜਿਵੇਂ ਆਪਾਂ ਨੂੰ ਪਤਾ ਕਿ ਇਹਦੀ ਜਿਹੜੀ ਨੀਂਹ ਆ ਉਹ Gyasuddin Tuglak ਨੇ ਰੱਖੀ ਸੀ। ਫਿਰ ਇਹਦੇ ਤੋਂ ਬਾਅਦ ਜਿਹੜੇ ਦੋ ਮਹਾਨ ਸ਼ਾਸਕ ਮੁਹੰਮਦ ਬਿਨ ਤੁਗਲਕ ਤੇ ਫਿਰੋਜ਼ ਸ਼ਾਹ ਤੁਗਲਕ ਆਏ ਆ, ਜਿਨ੍ਹਾਂ ਨੇ ਆਪਣੀਆਂ ਨਵੀਆਂ ਨਵੀਆਂ ਜਿਹੜੀਆਂ ਨੀਤੀਆਂ ਦੇ ਨਾਲ Delhi Sultanate ਨੂੰ ਮਜ਼ਬੂਤ ਕੀਤਾ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਦੇਖਾਂਗੇ ਕਿ ਇਸ ਵੰਸ਼ ਦੀ ਸ਼ੁਰੂਆਤ ਕਿਵੇਂ ਹੋਈ ਤੇ ਇਹਨਾਂ ਨੇ Delhi Sultanate ਦੇ ਵਿਕਾਸ ਵਿੱਚ ਕੀ ਕੀ ਯੋਗਦਾਨ ਪਾਇਆ। Gyasuddin Tuglak ਨੇ ਰਾਜੇ ਨੀਂਹ ਰੱਖੀ ਸੀਗੀ। ਉਹ ਖਿਲਜੀ ਵੰਸ਼ ਦਾ ਇੱਕ ਸੈਨਿਕ ਸੀਗਾ, ਜਿਹਨੇ ਆਪਣੇ ਵੰਸ਼ ਦੇ ਜਿਹੜੇ ਅਖੀਰਲੇ ਸ਼ਾਸਕ ਦੇ ਵਿੱਚ ਸ਼ਾਸਨ ਦੇ ਵਿੱਚ ਜਿਹੜਾ ਹੈਗਾ ਖਿਲਜੀ ਵੰਸ਼ ਦਾ ਜਿਹੜਾ ਅਖੀਰਲਾ ਸ਼ਾਸਨ ਸੀਗਾ, ਉਦੋਂ ਅਖੀਰਲੇ ਸ਼ਾਸਕ ਨੂੰ ਹਰਾ ਕੇ ਰਾਜੇ ਤੇ 1320 ਈਸਵੀ ਦੇ ਵਿੱਚ ਤਖਤ ਸੰਭਾਲਿਆ ਸੀਗਾ। ਇਹਦਾ ਪੂਰਾ ਨਾਂ ਗਾਜੀ ਮਲਿਕ ਸੀਗਾ। ਇਹ ਤੁਰਕ ਤੇ ਅਫਗਾਨ ਦਾ ਮਿਲਾਪ ਸੀ, ਕਿਉਂਕਿ ਇਹਦੀ ਜਿਹੜੀ ਮਾਂ ਹੈਗੀ, ਇਹ ਪਿਤਾ ਹੈਗਾ ਜਿਹੜੇ ਉਹ ਤੁਰਕ ਸੀ ਤੇ ਮਾਂ ਜਿਹੜੇ ਉਹ ਗੈਰ ਮੁਸਲਮਾਨ ਸੀਗੀ। ਤਾਂ ਇਹਨਾਂ ਨੇ ਦਿੱਲੀ ਦੇ ਵਿੱਚ ਇੱਕ Tughlaqabad ਦਾ ਕਿਲ੍ਹਾ ਬਣਾਇਆ ਸੀਗਾ। ਫਿਰ ਇਹਨਾਂ ਨੇ ਪ੍ਰਸ਼ਾਸਨ ਦੇ ਵਿੱਚ ਵੀ ਕਾਫੀ ਸੁਧਾਰ ਲਿਆਂਦੇ ਸੀ, ਮੁਗਲਾਂ ਤੋਂ ਵੀ ਸੁਰੱਖਿਆ ਪ੍ਰਬੰਧ ਕੀਤਾ ਸੀਗਾ। ਇਸ ਤੋਂ ਇਲਾਵਾ ਇਹਨਾਂ ਨੇ ਕਿਸਾਨੀ ਦੇ ਵੱਲ ਵੀ ਬਹੁਤ ਧਿਆਨ ਦਿੱਤਾ ਸੀਗਾ, ਕਿਉਂਕਿ ਜਦੋਂ ਫਸਲ ਵਗੈਰਾ ਨਹੀਂ, ਆਪਾਂ ਨੂੰ ਪਤਾ ਨਾ ਉਸ ਸਮੇਂ ਦੇ ਵਿੱਚ ਵੀ ਜਿਹੜੇ ਸਿੰਚਾਈ ਦੇ ਸਾਧਨ ਕੋਈ ਖਾਸ ਨਹੀਂ ਸੀ, ਬਾਰਿਸ਼ 'ਤੇ ਜ਼ਿਆਦਾਤਰ ਨਿਰਭਰ ਸੀ। ਤਾਂ ਸਿੰਚਾਈ ਨੂੰ, ਯਾਨੀ ਕਿ ਫਸਲਾਂ ਦੀ ਆਮਦਨ ਨੂੰ ਵਧਾਉਣ ਦੇ ਵਾਸਤੇ ਜਿਹੜਾ ਇਹਨੇ ਕਾਫੀ ਸੁਧਾਰ ਕੀਤੇ ਸੀ, ਜਿਹੜਾ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਲਾਸ ਰਾਜੇ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ, ਚੈਨਲ ਨੂੰ ਬਈ ਲਾਈਕ ਸਬਸਕ੍ਰਾਈਬ ਕਰ ਲਓ ਜਿਹੜੇ ਬੱਚੇ ਨਵੇਂ ਆ। ਆਪਣੇ ਫਰੈਂਡ ਸਰਕਲ ਦੇ ਵਿੱਚ ਲਿੰਕ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟ ਆ ਜਿਹੜੇ ਉਹ ਵੀ ਆਪਣੇ ਨਾਲ ਜੁੜ ਸਕਣ। ਤੇ ਕਲਾਸ ਨੂੰ ਵਾਚ ਕਰਨ ਤੋਂ ਬਾਅਦ ਬਈ ਇੱਕ ਫੀਡਬੈਕ ਜ਼ਰੂਰ ਦੇ ਦਿਆ ਕਰੋ। ਹਰ ਰੋਜ਼ ਦੇ ਵਾਂਗ ਮੈਂ ਰਿਕੁਐਸਟ ਕਰਦੀ ਹਾਂ ਕਿ ਵੀ ਮੈਨੂੰ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਕਲਾਸ ਕਿਵੇਂ ਲੱਗੀ। ਤਾਂ ਸ਼ੁਰੂ ਕਰਦੇ ਹਾਂ ਬਈ Gyasuddin Tuglak, ਜੋ ਇਸ ਵੰਸ਼ ਦਾ ਪਹਿਲਾ ਸ਼ਾਸਕ ਸੀ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਬੱਚੇ ਕਿ ਤੁਗਲਕ ਵੰਸ਼ ਦਾ ਜਿਹੜਾ ਸਮਾਂ ਸੀ ਉਹ 1320 ਤੋਂ 1414 ਤੱਕ ਦਾ ਸੀਗਾ। ਇਹਨੂੰ ਹੋਰ ਨਾਂ ਇਹਦਾ ਕੀ ਹੈ ਰਾਜੇ? ਇਹਨੂੰ ਕਰੋਨਾ ਵੰਸ਼ ਤੇ ਮਿਸ਼ਰਤ ਵੰਸ਼ ਵੀ ਕਹਿੰਦੇ ਆ। ਇਹਦਾ ਮਤਲਬ ਕੀ ਹੁੰਦਾ ਕਿ ਇਹਦੇ ਮਾਤਾ ਪਿਤਾ ਅਲੱਗ-ਅਲੱਗ ਜਿਹੜਾ ਹੈਗਾ ਜਾਤ ਦੇ ਨਾਲ ਸੰਬੰਧਿਤ ਸੀ। ਜਿਵੇਂ ਪਿਤਾ ਜਿਹੜੇ ਉਹ ਤੁਰਕ ਵੰਸ਼ ਦੇ ਵਿੱਚੋਂ ਸੀ ਤੇ ਮਾਤਾ ਜਿਹੜੀ ਉਹ ਗੈਰ ਮੁਸਲਮਾਨ ਸੀ।
ਇਹਦੇ ਇਕੱਲੇ ਤੁਗਲਕ ਦੇ, ਇਹਦੇ Gyasuddin Tuglak ਨਹੀਂ ਰਾਜੇ, ਇਹਦੇ ਵਿੱਚ ਜੋ ਸ਼ਾਸਕ ਹੋਣਗੇ ਜ਼ਿਆਦਾਤਰ ਇਹ ਇਦਾਂ ਹੀ ਹੋਣਗੇ ਕਿ ਪਿਤਾ ਹੋਰ ਵੰਸ਼ ਨਾਲ ਰਿਲੇਟਡ ਤੇ ਮਾਤਾ ਹੋਰ ਵੰਸ਼ ਨਾਲ ਰਿਲੇਟਡ ਹੋਊ। ਇਸੇ ਕਰਕੇ ਇਸ ਵੰਸ਼ ਨੂੰ ਕਰੋਨਾ ਵੰਸ਼ ਜਾਂ ਮਿਸ਼ਰਿਤ ਵੰਸ਼ ਕਹਿੰਦੇ ਆ। ਤਾਂ ਪੁੱਛ ਸਕਦੇ ਆ ਕਿ Delhi Sultanate ਦੇ ਵਿੱਚੋਂ ਕਿਹੜੇ ਵੰਸ਼ ਨੂੰ ਮਿਸ਼ਰਿਤ ਵੰਸ਼ ਕਿਹਾ ਜਾਂਦਾ, ਤਾਂ ਤੁਗਲਕ ਵੰਸ਼ ਆਊਗਾ। ਇਹਦੇ ਵਿੱਚ ਕਿਹੜੇ ਕਿਹੜੇ ਰਾਜੇ ਹੋਏ ਆ ਰਾਜੇ? Gyasuddin Tuglak ਸ਼ਾਹ, ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ, ਤੁਗਲਕ ਸ਼ਾਹ, ਅਬੂ ਬਕਰ, ਨਾਸਰੁਦੀਨ ਮੁਹੰਮਦ ਸ਼ਾਹ, ਨੁਸਰਤ ਸ਼ਾਹ ਤੇ ਨਾਸਰੁਦੀਨ ਮਹਿਮੂਦ, ਇਹ ਸਾਰੇ ਹੋਏ ਆ। ਪਰ ਆਪਾਂ ਜਿਹੜੇ ਫੇਮਸ ਫੇਮਸ ਆ ਉਹਨਾਂ ਬਾਰੇ ਡਿਟੇਲ ਕਰਾਂਗੇ ਇੱਥੇ। ਮੈਂ ਤੁਹਾਨੂੰ ਤਾਂ ਦੱਸਦੇ ਕਿਉਂਕਿ ਕਈ ਵਾਰੀ ਤਰਤੀਬ ਦੇ ਵਿੱਚ ਜਦੋਂ ਕੁਐਸਚਨ ਆ ਜਾਂਦਾ ਤਾਂ ਆਪਾਂ ਨੂੰ ਜਿਨ੍ਹਾਂ ਦੇ ਬਾਰੇ ਆਪਾਂ ਡਿਟੇਲ ਕੀਤੀ ਹੁੰਦੀ ਉਹ ਪਤਾ ਹੁੰਦਾ, ਦੂਜੇ ਨਹੀਂ ਪਤਾ ਹੁੰਦੇ। ਇਸੇ ਕਰਕੇ ਮੈਂ ਤੁਹਾਨੂੰ ਦੱਸਤਾ। ਤੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਜ਼ਿਆਦਾ ਬਣਦੇ ਆ ਅੱਗੇ ਉਹ ਕਰਾਂਗੇ। ਤਰਤੀਬ ਦੇ ਵਿੱਚ ਇਹਨਾਂ ਨੂੰ ਤੁਸੀਂ ਜ਼ਰੂਰ ਰੀਡ ਆਊਟ ਕਰ ਲੈਣਾ। Gyasuddin Tuglak ਰਾਜੇ, ਇਹਦਾ ਸਮਾਂ ਸੀ 1320 ਤੋਂ 25 ਤੱਕ। ਇਹਦੀ ਮਾਂ ਜਾਟ ਮਹਿਲਾ ਸੀਗੀ, ਹਿੰਦੂ ਮਾਂ ਦੀ ਸੰਤਾਨ ਹੈ ਇਹ ਰਾਜੇ। ਪਿਤਾ ਤੁਰਕ ਤੇ ਮਾਂ ਜਾਟ ਮਹਿਲਾ ਸੀ, ਹਿੰਦੂ ਮਾਂ ਦੀ ਸੁਲਤਾਨ ਆ। ਪਹਿਲਾ ਸੁਲਤਾਨ ਸੀ ਰਾਜੇ ਜਿਹਨੇ ਗਾਜੀ ਦੀ ਉਪਾਧੀ ਲਈ। ਗਾਜੀ ਦਾ ਅਰਥ ਹੁੰਦਾ ਧਾਰਮਿਕ ਯੋਧਾ, ਠੀਕ ਹੈ ਨਾ? ਗਾਜੀ ਦਾ ਅਰਥ ਕੀ ਹੁੰਦਾ? ਧਾਰਮਿਕ ਯੋਧਾ। Delhi Sultanate ਦੇ ਵਿੱਚ ਨਹਿਰਾਂ ਦਾ ਨਿਰਮਾਣ ਕਰਨ ਵਾਲਾ ਵੀ ਪਹਿਲਾ ਸੀ। ਇਹ ਧਿਆਨ 'ਚ ਰੱਖਣਾ ਰਾਜੇ, ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਫਿਰੋਜ਼ ਸ਼ਾਹ ਤੁਗਲਕ ਨੇ ਵਿਆਪਕ ਪੱਧਰ ਤੇ ਨਹਿਰਾਂ ਦਾ ਨਿਰਮਾਣ ਕੀਤਾ ਤੇ Gyasuddin Tuglak ਨੇ ਜਿਹੜਾ ਹੈਗਾ ਪਹਿਲੀ ਵਾਰ ਨਹਿਰਾਂ ਦਾ ਨਿਰਮਾਣ ਕੀਤਾ, ਠੀਕ ਹੈ ਨਾ? ਤਾਂ Delhi Sultanate ਦੇ ਵਿੱਚ ਪਹਿਲੀ ਵਾਰ ਨਹਿਰਾਂ ਦਾ ਨਿਰਮਾਣ ਕਰਨ ਵਾਲਾ ਕੌਣ ਸੀਗਾ? Gyasuddin Tuglak. ਤੇ ਜੇ ਭਾਰਤ 'ਚ ਪੁੱਛ ਲੈਣ ਰਾਜੇ ਵੀ ਭਾਰਤ ਦੇ ਵਿੱਚ ਨਹਿਰਾਂ ਦਾ ਨਿਰਮਾਣ ਕਰਨ ਵਾਲਾ ਪਹਿਲਾ ਸ਼ਾਸਕ ਕੌਣ ਸੀ, ਤਾਂ ਮਹਾਪਦਮ ਨੰਦ ਸੀਗਾ, ਜਿਹੜਾ ਨੰਦ ਵੰਸ਼ ਦਾ ਰਾਜਾ ਸੀ। ਇਹ ਧਿਆਨ 'ਚ ਰੱਖਣਾ, ਇਥੋਂ ਕੀਵਰਡ ਦੇਖਣੇ, ਜਿਵੇਂ ਇੱਥੇ ਭਾਰਤ ਦੇ ਵਿੱਚ ਪੁੱਛ ਲਿਆ, ਇੱਥੇ Delhi Sultanate ਦੇ ਵਿੱਚ ਪੁੱਛ ਲਿਆ, ਫਿਰ ਵਿਆਪਕ ਪੱਧਰ ਤੇ ਯਾਨੀ ਕਿ ਸਭ ਤੋਂ ਜ਼ਿਆਦਾ ਕਿਹਨੇ ਕੀਤੀਆਂ ਸੀ ਵਿਆਪਕ ਪੱਧਰ, ਮੈਂ ਤੁਹਾਨੂੰ ਦੱਸਿਆ ਨਾ ਵਿਆਪਕ ਪੱਧਰ ਤੇ ਫਿਰੋਜ਼ ਸ਼ਾਹ ਤੁਗਲਕ। ਤਾਂ ਇਹ ਧਿਆਨ 'ਚ ਰੱਖਣਾ, ਜੇ ਉਹ ਨਿਰਮਾਣ ਕਰਨ ਵਾਲਾ ਪਹਿਲਾ ਪੁੱਛ ਲੈਣ ਤਾਂ Gyasuddin Tuglak ਆ, ਤੇ ਜੇ ਵਿਆਪਕ ਪੁੱਛ ਲੈਣ ਤਾਂ ਫਿਰੋਜ਼ ਸ਼ਾਹ ਤੁਗਲਕ ਆ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਤੇ ਫਿਰੋਜ਼ ਸ਼ਾਹ ਤੁਗਲਕ ਆ ਜਿਹੜਾ ਉਹਨੇ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ, ਠੀਕ ਆ। ਫਿਰ ਭਾਰਤ ਦੇ ਜਿਹੜੇ ਦੱਖਣ ਭਾਰਤ ਦੇ ਜਿਹੜੇ ਜਿੱਤੇ ਹੋਏ ਪ੍ਰਦੇਸ਼ ਸੀ ਉਹਨਾਂ ਨੂੰ ਆਪਣੇ ਸਾਮਰਾਜ ਵਿੱਚ ਮਿਲਾਉਣ ਵਾਲਾ, ਕਿਉਂਕਿ ਇਸ ਤੋਂ ਪਹਿਲਾਂ ਬਹੁਤੇ ਸ਼ਾਸਕ ਸੀ ਜਿਨ੍ਹਾਂ ਨੇ ਰਾਜੇ ਦੱਖਣੀ ਭਾਰਤ ਨੂੰ ਜਿੱਤਿਆ ਸੀ ਪਰ ਆਪਣੇ ਸਾਮਰਾਜ ਦੇ ਵਿੱਚ ਸ਼ਾਮਲ ਨਹੀਂ ਕੀਤਾ ਸੀ, ਆਪਣੇ ਸਾਮਰਾਜ ਦੇ ਵਿੱਚ ਸ਼ਾਮਲ ਕਰਨ ਵਾਲਾ ਸੀ ਇਹ। ਰਾਜਗੱਦੀ ਤੇ ਬੈਠਾ ਰਾਜੇ ਇਹ 8 ਸਤੰਬਰ 1320 ਈਸਵੀ ਨੂੰ। ਫਿਰ ਇਹਦੇ ਸਮੇਂ ਸਭ ਤੋਂ ਵੱਧ ਵਾਰ ਮੰਗੋਲਾਂ ਦੇ ਹਮਲੇ ਹੋਏ ਸੀ, 29 ਵਾਰ ਹਮਲੇ ਹੋਏ ਸੀ, ਪਰ ਮੰਗੋਲ ਆ ਜਿਹੜੇ ਉਹ ਅਸਫਲ ਰਹੇ ਸੀ। ਇੱਥੇ ਕੁਐਸਚਨ ਬਣਦਾ ਹੁੰਦਾ ਕਿ ਸਭ ਤੋਂ ਵੱਧ ਵਾਰ ਹਮਲੇ ਕਿਸ ਸ਼ਾਸਕ ਕਾਲ ਦੇ ਵਿੱਚ ਹੋਏ ਮੰਗੋਲਾਂ ਦੇ, ਤਾਂ Gyasuddin Tuglak ਦੇ ਹੋਏ ਸੀ। ਲੋਕ ਭਲਾਈ ਲਈ ਇਹਨੇ ਕੀ ਕੰਮ ਕੀਤੇ ਰਾਜੇ?
ਲੋਕਾਂ ਲਈ ਨਹਿਰਾਂ ਤੇ ਪੁਲਾਂ ਦਾ ਨਿਰਮਾਣ ਕਰਵਾਇਆ ਰਾਜੇ, ਨਹਿਰਾਂ ਦਾ ਵੀ ਕਰਵਾਇਆ, ਨਹਿਰਾਂ ਦੇ ਉੱਤੇ ਪੁਲਾਂ ਦਾ ਨਿਰਮਾਣ ਕਰਵਾਇਆ। ਸਿੰਚਾਈ ਲਈ ਨਹਿਰਾਂ ਦਾ ਨਿਰਮਾਣ ਕਰਵਾਉਣ ਵਾਲਾ ਪਹਿਲਾ ਸ਼ਾਸਕ ਸੀਗਾ। ਲਗਾਨ ਦੀ ਦਰ ਕੇਵਲ 1/10 ਜਾਂ 1/11, ਜਿਵੇਂ ਆਪਾਂ ਨੂੰ ਪਤਾ ਕਿ ਅਲਾਉਦੀਨ ਖਿਲਜੀ ਨੇ ਤਾਂ ਇੰਨੀ ਜ਼ਿਆਦਾ ਵਧਾਤੀ ਸੀ ਕਿ 1/2 ਤੱਕ ਕਰਤੀ ਸੀ। ਤਾਂ ਇਹਨੇ ਜਿਹੜੀ ਉਹ ਦਰ ਹੈਗੀ ਉਹ ਉਸ ਤਰੀਕੇ ਨਾਲ ਨਿਸ਼ਚਿਤ ਕੀਤੀ ਕਿ ਨਾ ਤਾਂ ਜਿਹੜਾ ਦੇਣ ਵਾਲਾ ਉਹਨੂੰ ਕੋਈ ਕਠਿਨਾਈ ਹੋਵੇ ਤੇ ਨਾ ਜਿਹੜਾ ਲੈਣ ਵਾਲਾ ਵੀ ਜੇ ਉਹ ਘੱਟ ਹੋਵੇ ਤਾਂ ਉਹਨੂੰ ਕੋਈ ਮੁਸ਼ਕਲ ਹੋਵੇ, ਠੀਕ ਹੈ ਨਾ। ਤਾਂ ਉਹਨੂੰ ਇੱਕ ਬੈਲੈਂਸ ਬਣਾ ਕੇ ਚੱਲਿਆ ਸੀ ਉਹ, ਦੇਣ ਵਾਲੇ ਦੇ ਵਿੱਚ ਵੀ ਤੇ ਲੈਣ ਵਾਲੇ ਦੇ ਵਿੱਚ ਵੀ। ਤੇ ਇਹ ਦਰ ਕਿੰਨੀ ਲਗਾਨ ਦੀ ਕਰਤੀ ਸੀ ਰਾਜੇ? 1/10 ਜਾਂ 1/11। ਜਿਹੜਾ ਭੂਮੀ ਤੇ ਕਰ ਲਿਆ ਜਾਂਦਾ ਸੀ ਰਾਜੇ, ਉਹ 1/5 ਹਿੱਸਾ ਲਿਆ ਜਾਂਦਾ ਸੀ। ਫਿਰ ਇਹਨੇ ਡਾਕ ਵਿਵਸਥਾ, ਪੁਆਇੰਟ ਰਾਜੇ ਇੱਥੋਂ ਵੇਖਣਾ, ਇੱਕ ਤਾਂ ਇਹ ਆਊਗਾ ਕਿ ਨਹਿਰਾਂ ਦਾ ਪਹਿਲਾ ਨਿਰਮਾਣ ਕਰਨ ਵਾਲਾ, ਫਿਰ ਡਾਕ ਵਿਵਸਥਾ ਦੇ ਵਿੱਚ ਕਿਹਨੇ ਸੁਧਾਰ ਕੀਤਾ ਸੀ? ਤਾਂ ਇਹਨੇ Gyasuddin Tuglak ਨੇ ਕੀਤਾ ਸੀ। ਇਹਨੇ ਰਾਜੇ ਹਰੇਕ 3 ਤੋਂ 4 ਮੀਲ ਤੇ ਇੱਕ ਵਿਅਕਤੀ ਨਿਯੁਕਤ ਕੀਤਾ ਸੀ, ਵੀ ਜਿਹੜੀ ਡਾਕ ਵਿਵਸਥਾ ਨਾ ਉਹਦੇ ਵਾਸਤੇ 3 ਤੋਂ ਲੈ ਕੇ 4 ਮੀਲ ਤੱਕ ਇੱਕ ਵਿਅਕਤੀ ਨਿਯੁਕਤ ਕੀਤਾ ਸੀਗਾ, ਜਿਹਦੇ ਨਾਲ ਡਾਕ ਵਿਵਸਥਾ ਦੇ ਵਿੱਚ ਕਾਫੀ ਸੁਧਾਰ ਆਇਆ ਸੀ। ਫਿਰ ਇਹਦੀ ਧਾਰਮਿਕ ਨੀਤੀ ਰਾਜੇ, ਕੱਟੜ ਸੁੰਨੀ ਮੁਸਲਮਾਨ ਸੀਗਾ, ਬੇਕਸੂਰ ਹਿੰਦੂ ਤੇ ਬੁੱਧ ਲੋਕਾਂ ਦੇ ਨਾਲ ਬੁਰਾ ਵਿਵਹਾਰ ਕਰਦਾ ਸੀ। ਮੁਸਲਿਮ ਜਨਤਾ ਤੇ ਵੀ ਇਸਲਾਮ ਧਰਮ ਦੇ ਜਿਹੜੇ ਨਿਯਮ ਆ ਉਹਨਾਂ ਨੂੰ ਪਾਲਣ ਲਈ ਜ਼ੋਰ ਪਾਉਂਦਾ ਸੀਗਾ। ਵੀ ਸੁੰਨੀ ਮੁਸਲਮਾਨ ਸੀਗਾ, ਇਸੇ ਕਰਕੇ ਸਾਰਿਆਂ ਦੇ ਉੱਤੇ ਯਾਨੀ ਕਿ ਸਖਤਾਈ ਦੇ ਨਾਲ ਇਹ ਰੂਲ ਲਾਗੂ ਕਰਦਾ ਸੀ ਕਿ ਉਹ ਜਿਹੜਾ ਮੁਸਲਮਾਨ ਜਾਂ ਇਸਲਾਮ ਧਰਮ ਦੇ ਜਿਹੜੇ ਨਿਯਮ ਆ ਉਹਨਾਂ ਦਾ ਪਾਲਣ ਕਰਨ। ਫਿਰ ਇਹਦੀਆਂ ਜਿੱਤਾਂ ਰਾਜੇ, ਵਰੰਗਲ ਦੀ ਜਿੱਤ, ਜਿਹੜੀ ਦੱਖਣ ਭਾਰਤ ਦਾ ਇਲਾਕਾ ਸੀ ਇਹ ਰਾਜੇ, 1321 ਈਸਵੀ ਦੇ ਵਿੱਚ ਹੋਈ ਸੀ। ਤੇ ਇੱਥੇ ਰਾਜਾ ਰੁਦਰਦੇਵ ਦੇ ਨਾਲ ਇਹਦੀ ਜਿਹੜਾ ਹੈਗਾ ਇਹ ਲੜਾਈ ਹੁੰਦੀ ਹੈ, ਜਿਹਦੇ ਵਿੱਚ ਰੁਦਰ ਪ੍ਰਤਾਪ ਆ ਜਿਹੜਾ ਉਹ ਹਾਰ ਜਾਂਦਾ ਰਾਜੇ, ਪ੍ਰਤਾਪ ਰੁਦਰਦੇਵ ਹਾਰ ਜਾਂਦਾ ਤੇ Gyasuddin Tuglak ਆ ਜਿਹੜਾ ਇਹ ਜਿੱਤ ਕੇ ਵਰੰਗਲ ਨੂੰ ਆਪਣੇ ਸਾਮਰਾਜ ਦੇ ਵਿੱਚ ਮਿਲਾ ਲੈਂਦਾ। ਬਾਹਲੀ ਆਪਾਂ ਨੂੰ ਡਿਟੇਲ ਕਰਨ ਦੀ ਲੋੜ ਨਹੀਂ ਹੁੰਦੀ ਰਾਜੇ ਵੀ ਕਿਹੜੀ ਲੜਾਈ ਦੇ ਵਿੱਚ ਕੀ ਹੋਇਆ ਕੀ ਹੋਇਆ, ਸਿਰਫ ਇੰਨਾ ਦੇਖਣਾ ਇੱਕ ਤਾਂ ਕਿਹੜੇ ਕਿਹੜੇ ਦੋ ਧਿਰਾਂ ਦੇ ਵਿਚਕਾਰ ਹੋਈ, ਕਦੋਂ ਹੋਈ ਤੇ ਕੌਣ ਜਿੱਤਿਆ, ਠੀਕ ਹੈ ਨਾ। ਜਿਵੇਂ ਹੁਣ ਇਹ ਵਰੰਗਲ ਦੀ ਜਿੱਤ 1321 'ਚ ਹੋਈ ਸੀਗੀ, ਪ੍ਰਤਾਪ ਰੁਦਰਦੇਵ ਤੇ Gyasuddin Tuglak ਦੇ ਵਿਚਕਾਰ, ਤੇ ਤੁਗਲਕ ਆ ਜਿਹੜਾ ਉਹ ਜਿੱਤ ਗਿਆ ਸੀ। ਫਿਰ ਇਹਦੇ ਦਰਬਾਰੀ ਵਿਦਵਾਨ ਕਿਹੜੇ ਕਿਹੜੇ ਸੀ ਰਾਜੇ? ਅਮੀਰ ਖੁਸਰੋ, ਜਿਵੇਂ ਮੈਂ ਤੁਹਾਨੂੰ ਇਹ ਸ਼ੁਰੂ 'ਚ ਇਹਦੇ ਬਾਰੇ ਡਿਟੇਲ ਦੱਸ ਚੁੱਕੀ ਹਾਂ ਵੀ ਇਹ ਕੀ ਕੀ ਇਹਦੀ ਕੀਤਾ ਇਹਨੇ, ਤੇ ਇਹ 8 ਸ਼ਾਸਕਾਂ ਦਾ ਸਮਕਾਲੀ ਹੈ, ਤੇ ਇਹ Gyasuddin Tuglak ਦੇ ਵੀ ਦਰਬਾਰੀ ਵਿਦਵਾਨ ਸੀ। ਤੇ ਹਸਨ ਨਿਜ਼ਾਮੀ, ਇਹਨਾਂ ਦੀ ਕੋਈ ਪੁਸਤਕ ਵਗੈਰਾ ਆਪਾਂ ਨੂੰ ਕਰਨ ਦੀ ਲੋੜ ਨਹੀਂ, ਸਿਰਫ ਧਿਆਨ 'ਚ ਰੱਖ ਲਓ ਕਿ ਕਿਹੜੇ ਦਰਬਾਰੀ ਕਵੀ ਸੀ। ਫਿਰ ਇਹਦਾ ਬੰਗਾਲ ਅਭਿਆਨ ਰਾਜੇ, ਜਿਹੜਾ ਇਹਦਾ ਆਖਰੀ ਅਭਿਆਨ ਆ, ਇਹਦੇ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਆ। ਇੱਥੋਂ ਵਾਪਸ ਆਉਂਦੇ ਸਮੇਂ ਇਹ ਦਿੱਲੀ ਦੇ ਨੇੜੇ ਅਫਗਾਨ ਦੇ ਵਿੱਚ ਰਾਜੇ ਅਫਗਾਨਪੁਰ ਦੇ ਵਿੱਚ ਜਿਹੜਾ ਇਹਦਾ ਪੁੱਤਰ ਜੂਨਾ ਖਾਂ, ਜਿਹੜਾ ਅੱਗੇ ਜਾ ਕੇ ਮੁਹੰਮਦ ਬਿਨ ਤੁਗਲਕ, MBT ਮਤਲਬ ਮੁਹੰਮਦ ਬਿਨ ਤੁਗਲਕ ਦੇ ਨਾਂ ਨਾਲ ਫੇਮਸ ਹੋਊਗਾ, ਉਹਨੇ ਇੱਕ ਲੱਕੜ ਦਾ ਮਹਿਲ ਬਣਾਇਆ ਸੀ, ਉਹਦੇ ਵਿੱਚ ਰੁਕਦਾ ਇਹ।
ਠੀਕ ਹੈ ਨਾ? ਜਦੋਂ ਇਹ ਬੰਗਾਲ ਦੇ ਵਿੱਚੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵਾਪਸ ਆਉਂਦਾ ਤਾਂ ਦਿੱਲੀ ਦੇ ਨੇੜੇ ਅਫਗਾਨਪੁਰ ਦੇ ਵਿੱਚ, ਇਹ ਪੁੱਛ ਸਕਦੇ ਆ ਰਾਜੇ, ਕਿਉਂਕਿ ਆਪਾਂ ਨੂੰ ਇਹ ਤਾਂ ਪਤਾ, ਬਹੁਤ ਵਾਰੀ ਕੁਐਸਚਨ ਆਉਂਦਾ ਕਿ ਲੱਕੜ ਦੇ ਮਹਿਲ ਦੇ ਥੱਲੇ, ਯਾਨੀ ਕਿ ਇਹਦੀ ਡਿੱਗਣ ਦੇ ਨਾਲ ਮਲਬੇ ਦੇ ਵਿੱਚ ਆ ਕੇ ਮੌਤ ਹੋਈ ਸੀ। ਜਾਂ ਤਾਂ ਇਹ ਪੁੱਛ ਸਕਦੇ ਕਿ ਉਹ ਲੱਕੜ ਦਾ ਮਹਿਲ ਕਿਹਨੇ ਬਣਾਇਆ ਸੀ, ਤੇ ਜੂਨਾ ਖਾਂ ਧਿਆਨ 'ਚ ਰੱਖਣਾ, ਮੁਹੰਮਦ ਬਿਨ ਤੁਗਲਕ ਦਾ ਹੀ ਨਾਂ, ਦੋਵਾਂ ਦੇ ਵਿੱਚੋਂ ਆਪਸ਼ਨ ਦੇ ਵਿੱਚ ਕੋਈ ਵੀ ਆ ਸਕਦਾ। ਤੇ ਇਹ ਵੀ ਪੁੱਛ ਸਕਦੇ ਆ ਕਿ ਉਹ ਕਿੱਥੇ ਸੀ, ਤਾਂ ਦਿੱਲੀ ਦੇ ਨੇੜੇ ਅਫਗਾਨਪੁਰ ਦੇ ਵਿੱਚ ਸੀਗਾ ਰਾਜੇ। ਇਹ ਮਹਿਲ ਡਿੱਗਣ ਦੇ ਕਾਰਨ ਮਲਬੇ ਦੇ ਵਿੱਚ ਦਬ ਜਾਣ ਕਾਰਨ ਇਹਦੀ ਜਿਹੜੀ ਆ ਮੌਤ ਹੋਈ ਸੀਗੀ। ਫਿਰ ਇਹਦੇ ਬਾਰੇ ਰਾਜੇ, ਜਦੋਂ ਇਹਦੇ ਇੱਕ ਸੂਫੀ ਸੰਤ ਨਿਜ਼ਾਮੂਦੀਨ ਮੌਲੀਆ ਸੀਗਾ, ਇਹ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ ਇਹਦੇ ਬਾਰੇ। ਇਹ ਕਾਫੀ ਵਿਦਵਾਨਾਂ ਦੇ ਸ਼ਾਸਕਾਂ ਦੇ ਨਾਲ ਇਹਦੇ ਮਤਭੇਦ ਰਹੇ ਆ। ਤਾਂ ਇਹਨੇ ਭਵਿੱਖਬਾਣੀ ਕੀਤੀ ਸੀਗੀ Gyasuddin Tuglak ਦੇ ਬਾਰੇ, ਹਨੂਜ਼ ਦੇਰੀ ਦੂਰ ਅਸਤ, ਇਹ ਸ਼ਬਦ ਕਹੇ ਸੀ, ਜਿਹਦਾ ਅਰਥ ਸੀ ਅਜੇ ਦਿੱਲੀ ਦੂਰ ਆ, ਵੀ ਭਾਵ ਵੀ ਉਹ ਦਿੱਲੀ ਤੱਕ ਨਹੀਂ ਪਹੁੰਚ ਸਕਦਾ, ਵੀ ਰਸਤੇ ਵਿੱਚ ਹੀ ਉਹਦੀ ਜਿਹੜੀ ਆ ਮੌਤ ਹੋ ਜੂਗੀ। ਹਨੂਜ਼ ਦੇਰੀ ਦੂਰ ਅਸਤ, ਇਹ Gyasuddin Tuglak ਬਾਰੇ ਸ਼ਬਦ ਕਹੇ ਸੀ। ਕਈ ਵਾਰੀ ਇਹ ਸਟੇਟਮੈਂਟ ਇਸੇ ਤਰ੍ਹਾਂ ਆ ਜਾਂਦੀ ਹੁੰਦੀ ਹੈ। ਫਿਰ ਇਬਨ ਬਤੂਤਾ ਕਹਿੰਦਾ ਕਿ ਗਿਆਸੁਦੀਨ ਦੀ ਜਿਹੜੀ ਮੌਤ ਆ ਰਾਜੇ, ਉਹ ਜੂਨਾ ਖਾਂ ਦੀ ਸਾਜ਼ਿਸ਼ ਦੇ ਕਾਰਨ ਹੋਈ ਸੀ, ਯਾਨੀ ਕਿ ਉਹਦੇ ਪੁੱਤਰ ਨੇ ਹੀ ਸਾਜ਼ਿਸ਼ ਕੀਤੀ ਸੀ ਉਹਨੂੰ ਮਾਰਨ ਦੀ, ਤਾਂ ਕਰਕੇ ਹੋਈ ਸੀ। ਤੇ Gyasuddin Tuglak ਨੇ Tughlaqabad ਨਾਂ ਦਾ ਨਗਰ ਵਸਾਇਆ ਸੀ ਰਾਜੇ ਦਿੱਲੀ ਦੇ ਵਿੱਚ। ਪੁੱਛ ਸਕਦੇ ਆ Tughlaqabad ਨਗਰ ਕਿਹਨੇ ਵਸਾਇਆ, ਤਾਂ ਇਹ Gyasuddin Tuglak ਨੇ ਵਸਾਇਆ। ਕਿੱਥੇ? ਤਾਂ ਦਿੱਲੀ ਦੇ ਵਿੱਚ। ਗਿਆਸੁਦੀਨ ਦਾ ਮਕਬਰਾ ਰਾਜੇ Tughlaqabad ਦਿੱਲੀ ਦੇ ਵਿੱਚ ਹੀ ਆ, ਕੁਤਬ ਮੀਨਾਰ ਦੇ ਨੇੜੇ ਆ। ਝੀਲ ਵਿੱਚ ਬਣਿਆ ਭਾਰਤ ਦਾ ਪਹਿਲਾ ਮਕਬਰਾ, ਠੀਕ ਹੈ ਨਾ? ਇਹ ਪਹਿਲੇ ਵਾਲੇ ਸ਼ਬਦ ਨੂੰ ਧਿਆਨ 'ਚ ਰੱਖਣਾ ਵੀ ਪਹਿਲਾ ਕਿਹਦੇ ਨਾਲ ਕੀ ਜੁੜਦਾ। ਜਿਵੇਂ ਇਸਲਾਮ ਧਰਮ ਦਾ ਜਿਹੜਾ ਪਹਿਲਾ ਮਕਬਰਾ ਹੈਗਾ ਉਹ ਇਲਤੁਤਮਿਸ਼ ਦਾ, ਹਨਾ, ਉਸ ਤਰ੍ਹਾਂ ਵੀ ਐਂ ਪਹਿਲੇ ਨੂੰ ਦੇਖਣਾ। ਪੰਜ ਭੁਜੀ ਆਕਾਰ ਦਾ ਭਾਰਤ ਦਾ ਪਹਿਲਾ ਮਕਬਰਾ ਰਾਜੇ। ਕਈ ਵਾਰੀ ਕੁਐਸਚਨ ਬਣ ਜਾਂਦਾ ਹੁੰਦਾ ਕਿ ਪੰਜ ਭੁਜੀ ਆਕਾਰ ਦਾ ਮਕਬਰਾ ਕਿਹੜਾ, ਤਾਂ Gyasuddin Tuglak ਦਾ ਮਕਬਰਾ ਜੋ Tughlaqabad ਦਿੱਲੀ ਦੇ ਵਿੱਚ ਆ। ਇਹਦੀਆਂ ਦੀਵਾਰਾਂ ਮਿਸਰ ਦੇ ਪਿਰਾਮਿਡ ਵਾਂਗ ਅੰਦਰ ਵੱਲ ਝੁਕੀਆਂ ਨੇ। ਇਹ ਸਟੇਟਮੈਂਟ ਤਾਂ ਬਹੁਤ ਵਾਰੀ ਆਈ ਹੋਈ ਹੈ ਰਾਜੇ ਕਿ ਕਿਸ ਸ਼ਾਸਕ ਦੇ ਜਿਹੜੇ ਹੈਗੇ ਆ ਮਕਬਰੇ ਦੀਆਂ ਦੀਵਾਰਾਂ ਅੰਦਰ ਵੱਲ ਨੂੰ ਹਨ, ਤਾਂ ਦੀਵਾਰਾਂ ਜਿਹੜੀਆਂ ਉਹ ਗਿਆਸੁਦੀਨ ਦੇ ਮਕਬਰੇ ਦੀਆਂ ਰਾਜੇ ਮਿਸਰ ਦੇ ਪਿਰਾਮਿਡ ਦੇ ਵਾਂਗ, ਜਿਵੇਂ ਆਪਾਂ ਮਿਸਰ ਦੇ ਵਿੱਚ ਦੇਖਦੇ ਹਾਂ ਨਾ, ਉਹਨਾਂ ਦੇ ਪਿਰਾਮਿਡ ਜਿਹੜੇ ਆ ਉਹ ਅੰਦਰ ਵੱਲ ਨੂੰ ਹੁੰਦੇ, ਤਾਂ ਉਸੇ ਤਰ੍ਹਾਂ ਇਹਦੇ ਮਕਬਰੇ ਦੀਆਂ ਜਿਹੜੀਆਂ ਹੈਗੀਆਂ ਉਹ ਅੰਦਰ ਵੱਲ ਨੂੰ। ਤਾਂ ਇਹ ਸੀ ਰਾਜੇ ਆਪਣਾ ਅੱਜ ਦਾ Gyasuddin Tuglak. ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਮੁਹੰਮਦ ਬਿਨ ਤੁਗਲਕ ਬਾਰੇ ਵੇਖਾਂਗੇ। ਇਹ ਟੌਪਿਕ ਲੈਂਥੀ ਬਣ ਜਾਊਗਾ ਮੁਹੰਮਦ ਬਿਨ ਤੁਗਲਕ ਵਾਲਾ ਰਾਜੇ, Gyasuddin Tuglak ਵਾਲਾ ਤਾਂ ਛੋਟਾ ਜਿਹਾ ਟੌਪਿਕ ਸੀਗਾ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਇਹਨੂੰ ਪੂਰਾ ਕੰਪਲੀਟ ਕਰ ਦਾਂਗੇ ਰਾਜੇ। ਕਰਾਉਣ ਨੂੰ ਤਾਂ ਰਾਜੇ ਮੇਰੇ ਸਾਰੇ ਨੋਟਸ ਪ੍ਰਪੇਅਰ ਆ, ਮੈਂ ਤੁਹਾਨੂੰ ਇੱਕ ਦਿਨ 'ਚ ਕਰਾ ਦਾਂ, ਪਰ ਉਹ ਫਿਰ ਆਪਣੇ ਉੱਤੋਂ ਦੀ ਲੰਘ ਜਾਂਦਾ। ਜਦੋਂ ਆਪਾਂ ਇੱਕ ਇੱਕ ਸ਼ਾਸਕ ਕਰਦੇ ਹਾਂ ਤਾਂ ਆਪਾਂ ਨੂੰ ਉਹਦੇ ਨਾਲ ਸੰਬੰਧਿਤ ਜਿਹੜੀ ਨਿੱਕੀ ਨਿੱਕੀ ਚੀਜ਼ ਆ ਉਹ ਧਿਆਨ 'ਚ ਆ ਜਾਂਦੀ ਵੀ ਹਾਂ ਇਹ ਇਹਦੇ ਨਾਲ ਸੰਬੰਧਿਤ ਆ। ਜਦੋਂ ਆਪਾਂ ਇਕੱਠੇ ਕਰਾਂਗੇ ਤਾਂ ਉਹ ਮਿਕਸ ਹੋ ਜਾਂਦਾ ਵੀ ਕਿਹੜੀ ਕਿਹਦੇ ਨਾਲ ਸੰਬੰਧਿਤ ਸੀ। ਤਾਂ ਕੱਲ੍ਹ ਨੂੰ ਹੁਣ ਆਪਾਂ ਮੁਹੰਮਦ ਬਿਨ ਤੁਗਲਕ ਕਰਾਂਗੇ ਰਾਜੇ, ਸਾਰਾ ਕੰਪਲੀਟ ਕਰ ਦਾਂਗੇ ਮੁਹੰਮਦ ਬਿਨ ਤੁਗਲਕ ਵੀ ਇਹਨੇ ਕੀ ਕੀ ਜਿਹੜੇ ਕਾਰਜ ਕੀਤੇ। ਇਹ ਪੜ੍ਹਿਆ ਲਿਖਿਆ ਜਿਹੜਾ ਹੈਗਾ ਰਾਜਾ ਸੀਗਾ, ਮੂਰਖ, ਪੜ੍ਹਿਆ ਲਿਖਿਆ ਮੂਰਖ ਇਹਦੇ ਬਾਰੇ ਜਿਹੜੀ ਫੇਮਸ ਆ। ਤਾਂ ਕੱਲ੍ਹ ਨੂੰ ਆਪਾਂ ਇਹ ਡਿਸਕਸ ਕਰਾਂਗੇ। ਤਾਂ ਉਮੀਦ ਕਰਦੀ ਹਾਂ ਰਾਜੇ ਅੱਜ ਵਾਲੀ ਕਲਾਸ ਤੁਹਾਨੂੰ ਸਮਝ ਆਈ ਹੋਊਗੀ।
ਜੇ ਕਲਾਸ ਵਧੀਆ ਲੱਗੀ, ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ। ਜਿਹੜੇ ਬੱਚੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕੁਝ ਬੱਚੇ ਰਾਜੇ PDF ਬਾਰੇ ਕਹਿੰਦੇ ਸੀ। PDF ਤਾਂ ਰਾਜੇ ਨਹੀਂ ਹਜੇ ਕੋਈ ਵਿਵਸਥਾ ਕੀਤੀ ਗਈ। ਹਾਂ, ਤੁਸੀਂ ਇਹ ਮੈਂ ਟੂ the point ਲਿਖੀਆਂ ਹੋਈਆਂ ਗੱਲਾਂ, ਜੇਕਰ ਤੁਸੀਂ ਇਹਨੂੰ ਲਿਖੋਗੇ ਰਾਜੇ, ਤਾਂ ਤੁਹਾਡੀ ਹੋਰ ਵਧੀਆ ਤਰੀਕੇ ਨਾਲ ਤਿਆਰੀ ਹੋਊਗੀ। ਇੱਕ ਵਾਰੀ ਤਾਂ ਜਦੋਂ ਤੁਸੀਂ ਕਲਾਸ ਨੂੰ ਵਾਚ ਕਰੋਗੇ, ਵਾਚ ਕਰਕੇ ਲਿਖੋਗੇ, ਉਦੋਂ ਤਿਆਰੀ ਹੋ ਜੂਗੀ। ਇੱਕ ਵਾਰੀ ਬਾਅਦ ਚ ਰਿਵੀਜ਼ਨ ਹੋ ਜੂਗੀ, ਤਾਂ ਉਹ ਤੁਹਾਡੇ ਵਾਸਤੇ ਜ਼ਿਆਦਾ ਬੈਟਰ ਹੈ ਜੇਕਰ ਤੁਸੀਂ ਆਪ ਲਿਖੋ, ਕਿਉਂਕਿ ਸਾਰਾ ਕੁਝ ਸਾਹਮਣੇ ਆ ਰਾਜੇ। ਇੱਕ ਵਾਰੀ ਤਾਂ ਹੁੰਦਾ ਨਾ, ਆਪਾਂ ਜਦੋਂ ਆਪਾਂ ਬੋਰਡ ਤੇ ਪੜ੍ਹਾਉਂਦੇ ਆ ਤਾਂ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੋਟਸ ਕਿਵੇਂ ਪ੍ਰਪੇਅਰ ਕਰੀਏ। ਹੁਣ ਤਾਂ ਸਾਹਮਣੇ ਆ ਵੀ ਆਪਾਂ ਕਿਹੜੀ ਕਿਹੜੀ ਚੀਜ਼ ਨੋਟ ਕਰਨੀ ਹੈ, ਤਾਂ ਤੁਸੀਂ ਲਿਖਿਆ ਕਰੋ ਆਪ। ਓਕੇ, ਤਾਂ ਮਿਲਦੇ ਆ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you, take care.